ਸਫਲਤਾ ਦੀ ਚਾਬੀ ਸਿਰਫ ਤੁਹਾਡੇ ਦਿਲ ਵਿੱਚ ਹੁੰਦੀ ਹੈ। ਪਰ ਕਈ ਵਾਰ ਅਸੀਂ ਆਪਣੇ ਹੀ ਡਰਾਂ ਅਤੇ ਪੁਰਾਣੀਆਂ ਅਸਫਲਤਾਵਾਂ ਦੇ ਗੁਲਾਮ ਬਣ ਜਾਂਦੇ ਹਾਂ। ਜੀਵਨ ਵਿੱਚ ਸਭ ਤੋਂ ਵੱਡਾ ਅੜਚਣ ਕਦੇ ਵੀ ਬਾਹਰ ਦੀ ਦੁਨੀਆ ਨਹੀਂ ਹੁੰਦੀ। ਇਹ ਸਾਡੀ ਸੋਚ ਹੋ ਸਕਦੀ ਹੈ। ਕਹਿੰਦੇ ਹਨ, ਜਿਹੜੇ ਮਨ ਨੂੰ ਹਾਰਦੇ ਹਨ, ਉਹ ਕਦੇ ਜਿੱਤ ਨਹੀਂ ਸਕਦੇ। ਜਦੋਂ ਅਸੀਂ ਆਪਣੀਆਂ ਹੀ ਸਮਰੱਥਾਵਾਂ ਤੇ ਸ਼ੱਕ ਕਰਨ ਲੱਗਦੇ ਹਾਂ, ਤਾਂ ਸਫਲਤਾ ਸਾਡੇ ਵਾਸਤੇ ਦੂਰ ਹੋ ਜਾਂਦੀ ਹੈ। ਪਰ ਯਾਦ ਰੱਖੋ, ਹੌਸਲੇ ਬੁਲੰਦ ਹੋਣ ਤਾਂ ਪੱਥਰਾਂ ਵਿੱਚੋਂ ਵੀ ਰਸਤਾ ਨਿਕਲਦਾ ਹੈ। ਅਸੀਂ ਕਈ ਵਾਰ ਪਿਛਲੇ ਅਨੁਭਵਾਂ ਦੀ ਗੁਲਾਮੀ ਵਿੱਚ ਫਸੇ ਰਹਿੰਦੇ ਹਾਂ। ਪਾਣੀ ਦੇ ਕਿਨਾਰਿਆਂ ਨੂੰ ਛੱਡਣ ਦੀ ਹਿੰਮਤ ਨਾ ਹੋਵੇ ਤਾਂ ਸਮੁੰਦਰ ਕਦੇ ਪਾਰ ਨਹੀਂ ਹੁੰਦਾ। ਇਸ ਲਈ ਪੁਰਾਣੀਆਂ ਅਸਫਲਤਾਵਾਂ ਨੂੰ ਆਪਣਾ ਭਵਿੱਖ ਨਾ ਬਣਾਓ। ਇੱਕ ਨਵੀਂ ਸੋਚ ਅਤੇ ਨਵੀਂ ਕੋਸ਼ਿਸ਼ ਕਰਨਾ ਸਿੱਖੋ। ਜੀਵਨ ਵਿੱਚ ਹਰ ਰੁਕਾਵਟ ਤੁਹਾਡੇ ਲਈ ਇੱਕ ਮੌਕਾ ਹੈ। ਹੌਸਲੇ ਨਾਲ ਲੱਗੇ ਬੰਦੇ ਨੂੰ ਰੱਬ ਵੀ ਰਾਹ ਦਿਖਾਉਂਦਾ ਹੈ। ਇਸ ਕਰਕੇ ਆਪਣੀਆਂ ਕੰਧਾਂ ਨੂੰ ਤੋੜੋ, ਯਕੀਨ ਕਰੋ ਅਤੇ ਪਹਿਲਾ ਕਦਮ ਚੁੱਕੋ। ਤੁਹਾਡੀ ਸਫਲਤਾ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਇਸ ਵੀਡੀਓ ਨੂੰ ਪੂਰੀ ਦੇਖੋ ਅਤੇ ਧਿਆਨ ਨਾਲ ਸੁਣੋ। ਇਹ ਤੁਹਾਡੇ ਮਨ ਨੂੰ ਜਗਾਉਣ ਵਾਲੀ ਹੈ। ਜੇਕਰ ਤੁਹਾਨੂੰ ਵੀ ਇਹ ਕਹਾਣੀ ਮੋਟੀਵੇਟ ਕਰਦੀ ਹੈ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਇੱਕ ਛੋਟਾ ਜਿਹਾ ਸਹਿਯੋਗ ਸਾਨੂੰ ਹੋਰ ਮੋਟੀਵੇਸ਼ਨਲ ਕਹਾਣੀਆਂ ਤੁਹਾਡੇ ਲਈ ਲਿਆਉਣ ਦਾ ਹੌਸਲਾ ਦੇਵੇਗਾ। ਇਸ ਤੋਂ ਇਲਾਵਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਹ ਕਹਾਣੀ ਸੁਣਨ ਤੋਂ ਬਾਅਦ ਤੁਹਾਡੇ ਦਿਲ ਅਤੇ ਮਨ ਤੇ ਕਿਹੋ ਜਿਹਾ ਅਸਰ ਹੋਇਆ। ਤੁਹਾਡੀਆਂ ਫੀਡਬੈਕਸ ਸਾਡੇ ਲਈ ਬਹੁਤ ਅਹਿਮੀਅਤ ਰੱਖਦੀਆਂ ਹਨ। ਇੱਕ ਵਾਰ ਇੱਕ ਆਦਮੀ ਜੰਗਲ ਦੇ ਰਸਤੇ ਤੋਂ ਲੰਘ ਰਿਹਾ ਸੀ। ਰਸਤੇ 'ਚ ਉਸਨੇ ਇੱਕ ਘਰ ਦੇ ਬਾਹਰ ਇੱਕ ਵੱਡਾ ਹਾਥੀ ਵੇਖਿਆ।
ਉਹ ਹਾਥੀ ਇੱਕ ਪਤਲੀ ਰੱਸੀ ਨਾਲ ਬੰਨ੍ਹਿਆ ਹੋਇਆ ਸੀ। ਉਹ ਆਦਮੀ ਇਹ ਦੇਖ ਕੇ ਹੈਰਾਨ ਹੋ ਗਿਆ। ਉਸਨੇ ਸੋਚਿਆ, ਇੰਨਾ ਵੱਡਾ ਹਾਥੀ ਜੇ ਚਾਹੇ ਤਾਂ ਇਸ ਰੱਸੀ ਨੂੰ ਤੋੜ ਕੇ ਭੱਜ ਸਕਦਾ ਹੈ। ਫਿਰ ਇਹ ਕਿਉਂ ਨਹੀਂ ਕਰਦਾ? ਇਹ ਵਿਚਾਰ ਉਸਦੇ ਦਿਮਾਗ ਨੂੰ ਘੇਰ ਲੈਂਦੇ ਹਨ। ਇੰਨੇ ਵਿੱਚ ਘਰ ਵਿੱਚੋਂ ਹਾਥੀ ਦਾ ਮਾਲਿਕ ਬਾਹਰ ਆਉਂਦਾ ਹੈ। ਆਦਮੀ ਉਸਦੇ ਕੋਲ ਜਾ ਕੇ ਪੁੱਛਦਾ ਹੈ, ਇਸ ਹਾਥੀ ਨੂੰ ਤੁਸੀਂ ਇੰਨੀ ਛੋਟੀ ਜਿਹੀ ਰੱਸੀ ਨਾਲ ਬੰਨ੍ਹ ਕੇ ਰੱਖਿਆ ਹੈ। ਕੀ ਇਹ ਇਸ ਰੱਸੀ ਨੂੰ ਤੋੜਦਾ ਨਹੀਂ? ਹਾਥੀ ਦਾ ਮਾਲਿਕ ਹੌਲੀ ਹੱਸਦਾ ਹੈ ਅਤੇ ਕਹਿੰਦਾ, ਜਦੋਂ ਇਹ ਹਾਥੀ ਛੋਟਾ ਸੀ, ਮੈਂ ਇਸ ਨੂੰ ਜੰਗਲ ਤੋਂ ਲਿਆ ਕੇ ਇਸ ਰੱਸੀ ਨਾਲ ਬੰਨ੍ਹਿਆ ਸੀ। ਉਸ ਸਮੇਂ ਇਸਨੇ ਰੱਸੀ ਤੋੜਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇਹ ਰੱਸੀ ਕਦੇ ਨਹੀਂ ਟੁੱਟੀ। ਮਾਲਿਕ ਨੇ ਅੱਗੇ ਦੱਸਿਆ, ਹੁਣ ਇਸ ਹਾਥੀ ਦੇ ਦਿਮਾਗ ਵਿੱਚ ਇਹ ਗੱਲ ਬੈਠ ਗਈ ਹੈ ਕਿ ਇਹ ਰੱਸੀ ਨੂੰ ਨਹੀਂ ਤੋੜ ਸਕਦਾ। ਇਸ ਕਾਰਨ ਇਹ ਹੁਣ ਵਾਲੀ ਕੋਸ਼ਿਸ਼ ਵੀ ਨਹੀਂ ਕਰਦਾ। ਇਹ ਗੱਲ ਸੁਣ ਕੇ ਆਦਮੀ ਅੰਦਰ ਹੀ ਅੰਦਰ ਮੁਸਕਰਾਉਂਦਾ ਹੈ। ਉਹ ਸੋਚਦਾ ਹੈ, ਜੇ ਇਹ ਹਾਥੀ ਸਿਰਫ ਇੱਕ ਵਾਰੀ ਕੋਸ਼ਿਸ਼ ਕਰੇ ਤਾਂ ਇਸ ਨੂੰ ਪਤਾ ਲੱਗੇਗਾ ਕਿ ਇਹ ਰੱਸੀ ਤੋੜਨ ਲਈ ਹੁਣ ਕਿੰਨਾ ਤਾਕਤਵਰ ਹੈ। ਪਰ ਇਸ ਹਾਥੀ ਨੇ ਪੁਰਾਣੀ ਹਾਰ ਨੂੰ ਆਪਣੀ ਹਕੀਕਤ ਮੰਨ ਲਿਆ ਹੈ। ਗੱਲ ਇਹ ਹੈ ਕਿ ਅਸੀਂ ਵੀ ਕਈ ਵਾਰ ਪੁਰਾਣੇ ਅਨੁਭਵਾਂ ਕਾਰਨ ਆਪਣੀਆਂ ਖੂਬੀਆਂ ਤੇ ਯਕੀਨ ਕਰਨਾ ਛੱਡ ਦਿੰਦੇ ਹਾਂ। ਪਰ ਜੇ ਅਸੀਂ ਇੱਕ ਵਾਰੀ ਹੌਸਲੇ ਨਾਲ ਕੋਸ਼ਿਸ਼ ਕਰੀਏ, ਤਾਂ ਸਾਡੇ ਲਈ ਕੋਈ ਵੀ ਰੁਕਾਵਟ ਬਾਹਰਲੀ ਦੁਨੀਆ ਤੋਂ ਵੱਡੀ ਨਹੀਂ ਹੋ ਸਕਦੀ।